13 ਅਪ੍ਰੈਲ 1919, ਜਲਿਆਂਵਾਲਾ ਬਾਗ। ਜਲਿਆਂਵਾਲੇ ਬਾਗ ਦੇ ਬਾਰੇ ਪੂਰੀ ਦੁਨੀਆ ਦੇ ਵਿੱਚ ਇੱਕ ਪ੍ਰਚਲਿਤ ਹੈ, ਹਰ ਬੱਚੇ ਬੱਚੇ ਨੂੰ ਜਾਣਕਾਰੀ ਹੈ, ਪਰ ਜਿਨ੍ਹਾਂ ਨੂੰ ਇਹ ਜਾਣਕਾਰੀ ਨਹੀਂ ਹੈ, ਉਹ ਦੱਸਣਾ ਚਾਹੁੰਦਾ ਕਿ 13 ਅਪ੍ਰੈਲ 1919 ਨੂੰ ਜਦੋਂ ਜਿਹੜੇ ਪੰਜਾਬ ਦੇ ਲੋਕ ਆ, ਜਲਿਆਂਵਾਲੇ ਦੇ ਬਾਗ ਦੇ ਵਿੱਚ ਇਕੱਠੇ ਹੋਏ ਆ, ਅੰਗਰੇਜ਼ਾਂ ਦੇ ਖਿਲਾਫ ਇੱਕ ਅੰਦੋਲਨ ਸੀ, ਉਹਦੀ ਇੱਕ ਤਰੀਕ ਰੱਖੀ ਗਈ ਸੀ। ਉਸ ਦੌਰਾਨ ਇਸ ਜਲਿਆਂਵਾਲੇ ਬਾਗ ਦੇ ਵਿੱਚ ਜਿੱਥੇ ਅਸੀਂ ਮੌਜੂਦ ਹਾਂ, ਨਿਹੱਥੇ ਲੋਕਾਂ ਦੇ ਉੱਤੇ, ਯਾਨੀ ਕਿ ਲੱਖਾਂ ਲੋਕਾਂ ਦਾ ਇੱਥੇ ਇਕੱਠ ਸੀ ਔਰ ਨਿਹੱਥੇ ਲੋਕਾਂ ਦੇ ਉੱਤੇ ਅੰਗਰੇਜ਼ਾਂ ਨੇ ਅੰਨ੍ਹੇਵਾਹ ਜਿਹੜੀ ਆ ਉਹ ਗੋਲੀਬਾਰੀ ਕੀਤੀ ਸੀ। ਉਹਦੀਆਂ ਜੀਂਦੀਆਂ ਜਾਗਦੀਆਂ ਜਿਹੜੀਆਂ ਤਸਵੀਰਾਂ ਆ, ਉਹ ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ। ਕੈਮਰਾਮੈਨ ਨੂੰ ਕਹੂੰਗਾ ਕਿ ਉਹ ਤਸਵੀਰਾਂ ਜ਼ਰੂਰ ਦਿਖਾਉਣ। ਔਰ ਕਹਿ ਸਕਦੇ ਹਾਂ ਕਿ ਇਹ ਜਿਹੜੇ ਜ਼ੁਲਮ ਹੋਇਆ, ਉਹਦੇ ਵਿੱਚ ਬੜਾ ਵੱਡਾ ਵਿਦਰੋਹ ਉੱਠਿਆ ਸੀ ਦੇਸ਼ ਦੇ ਵਿੱਚ ਔਰ ਹਜ਼ਾਰਾਂ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ ਜਿਹੜੇ ਲੋਕ ਸੀਗੇ, ਰੋਹ ਵਜੋਂ ਇਸ ਜਗ੍ਹਾ ਤੇ ਇਕੱਠੇ ਹੋਏ ਸੀ। ਇੱਥੇ ਇੱਕ ਖੂਹ ਆ, ਜਦੋਂ ਗੋਲੀਬਾਰੀ ਸ਼ੁਰੂ ਹੋਈ ਆ, ਅੰਗਰੇਜ਼ ਸਰਕਾਰ ਵੱਲੋਂ ਗੋਲੀ ਦਾ ਆਰਡਰ ਦਿੱਤਾ ਗਿਆ ਔਰ ਉਹ ਜਿਹੜਾ ਖੂਹ ਸੀਗਾ, ਉਹਦੇ ਵਿੱਚ ਬਚਣ ਦੇ ਲਈ ਜਿਹੜੇ ਲੋਕਾਂ ਨੇ ਛਾਲਾਂ ਮਾਰ ਦਿੱਤੀਆਂ, ਪਰ ਇੰਨੇ ਲੋਕ ਉਸ ਖੂਹ ਦੇ ਵਿੱਚ ਡਿੱਗ ਪਏ ਕਿ ਉਹਨਾਂ ਦੀ ਦਮ ਘੁੱਟਣ ਦੇ ਨਾਲ ਹੀ ਮੌਤ ਹੋ ਗਈ। ਸਵਾਲ ਇਹ ਹੈ ਕਿ ਇਹ ਜਿਹੜੇ ਜ਼ੁਲਮ ਹੋਏ ਆ ਦੇਸ਼ ਦੇ ਲੋਕਾਂ ਦੇ ਉੱਤੇ, ਇਹ ਜਿਹੜੀ ਆਜ਼ਾਦੀ ਸਾਨੂੰ ਮਿਲੀ ਆ, ਅੱਜ ਅਸੀਂ ਆਜ਼ਾਦ ਘੁੰਮ ਰਹੇ ਆ, ਇਹ ਆਜ਼ਾਦੀ ਐਵੇਂ ਨਹੀਂ ਮਿਲੀ। ਇਹਦੇ ਲਈ ਲੱਖਾਂ ਲੋਕਾਂ ਨੇ, ਲੱਖਾਂ ਨਿਰਦੋਸ਼ ਲੋਕਾਂ ਨੇ, ਬੱਚਿਆਂ ਨੇ, ਜਵਾਨਾਂ ਨੇ, ਬਜ਼ੁਰਗਾਂ ਨੇ, ਔਰ ਕਹਿ ਸਕਦੇ ਹਾਂ ਕਿ ਇਹ ਨੌਜਵਾਨ ਪੀੜ੍ਹੀ ਲਈ ਇੱਕ ਬਹੁਤ ਵੱਡਾ ਸੰਦੇਸ਼ ਹੈ ਕਿ ਇਹ ਜਿਹੜੀ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਇਹਦੇ ਵਿੱਚ ਦੇਖੋ, ਗੋਲੀਆਂ ਦੇ ਨਿਸ਼ਾਨ ਜਿਹੜੇ ਕੰਧਾਂ ਦੇ ਉੱਤੇ ਆ, ਮੈਂ ਤੁਹਾਨੂੰ ਕੰਧ ਵੀ ਦਿਖਾ ਰਿਹਾ। ਇੱਕ ਕੰਧ ਦੇ ਉੱਪਰ ਇਸ ਟਾਈਮ 35 ਜਾਂ 36 ਗੋਲੀਆਂ ਦੇ ਨਿਸ਼ਾਨ ਨੇ। ਨਿਸ਼ਾਨ ਬਹੁਤ ਜ਼ਿਆਦਾ ਸੀਗੇ ਇੱਥੇ। ਕੁਝ ਸਮਾਂ ਜ਼ਿਆਦਾ ਬੀਤ ਜਾਣ ਦਾ ਕਰਕੇ ਕੁਝ ਜਿਹੜੀਆਂ ਇਮਾਰਤਾਂ ਜਾਂ ਕੁਝ ਜਿਹੜੀਆਂ ਕੰਧਾਂ ਉਹ ਢਹਿ ਢੇਰੀ ਹੋ ਗਈਆਂ। ਸਾਂਭ ਸੰਭਾਲ ਜਿਹੜੀ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਇਸ ਵੱਲ ਹੁਣ ਧਿਆਨ ਦਿੱਤਾ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਵੀਂ ਪੀੜ੍ਹੀ ਆ, ਉਹਨਾਂ ਨੂੰ ਇਹ ਇੱਕ ਚਾਨਣ ਮੁਨਾਰਾ ਹੈ ਤਾਂ ਕਿ ਉਹਨਾਂ ਨੂੰ ਪਤਾ ਲੱਗਦਾ ਰਹੇ ਕਿ ਜਿਹੜੇ ਅਸੀਂ ਆਜ਼ਾਦ ਹਾਂ, ਅੱਜ ਅਸੀਂ ਪੜ੍ਹ ਲਿਖ ਰਹੇ ਹਾਂ ਔਰ ਵੱਡੇ ਵੱਡੇ ਅਫਸਰ ਬਣ ਰਹੇ ਹਾਂ, ਉਹ ਇਹ ਜਿਹੜੇ ਲੋਕ ਨੇ ਜਿਹੜੇ ਦੇਸ਼ ਦੀ ਖਾਤਰ ਖਾਮੋਸ਼ ਹੋ ਗਏ, ਸ਼ਹੀਦ ਹੋ ਗਏ, ਉਹਨਾਂ ਦੇ ਲਈ ਇਹ ਜਿਹੜਾ ਬਹੁਤ ਵੱਡਾ ਸੁਨੇਹਾ। ਔਰ ਮੈਂ ਇਹ ਕਹਾਂਗਾ ਕਿ ਇਹ ਜਿਹੜੇ ਨਿਸ਼ਾਨ ਨੇ, ਗੋਲੀਆਂ ਦੇ ਨਿਸ਼ਾਨ ਨੇ, ਇਹ ਸਾਡਾ ਇਤਿਹਾਸ ਹੈ, ਇਹ ਸਾਡਾ ਸਰਮਾਇਆ। ਔਰ ਦੇਸ਼ ਦੇ ਕੋਨੇ-ਕੋਨੇ ਵਿੱਚ ਜਿੱਥੇ ਵੀ ਇਹ ਸਾਡੀ ਵੀਡੀਓ ਪਹੁੰਚਦੀ ਆ, ਇਹ ਮੈਸੇਜ ਜਾਣਾ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਇਹ ਇਤਿਹਾਸ ਦਿਖਾਉਣ ਲਈ ਅੰਮ੍ਰਿਤਸਰ ਪੰਜਾਬ ਦੇ ਵਿੱਚ ਜ਼ਰੂਰ ਆਓ, ਜਲਿਆਂਵਾਲਾ ਬਾਗ ਜ਼ਰੂਰ ਦਿਖਾਓ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਇਹ ਜਿਹੜੀ ਸਾਡੀ ਆਜ਼ਾਦੀ ਆ, ਉਹ ਸਾਨੂੰ ਕਿੰਨੀਆਂ ਕੁਰਬਾਨੀਆਂ ਦੇ ਕੇ ਮਿਲੀ ਆ। ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ ਸੁਖਵਿੰਦਰ ਸੋਹਲ, ਅੰਮ੍ਰਿਤਸਰ।